ਨਵਾਂ ਸ਼ਾਲਾ ਨਿਵਾਸੀ ਵੀਰੋ, ਭੈਣੋ, ਭਰਾਓ, ਬੱਚਿਓ, ਔਰ ਖਾਸ ਤੌਰ ਤੇ ਇਸ ਜਗਰਾਤੇ ਦੇ ਪ੍ਰਬੰਧਕ ਔਰ ਦੂਰ ਦੂਰ ਦੁਰਾਡੇ ਵਿਦੇਸ਼ਾਂ ਦੇ ਵਿੱਚ ਵਸਦੇ ਮੇਰੇ ਵੀਰ ਭੈਣ ਭਰਾ, ਅੱਜ ਬਹੁਤ ਹੀ ਖੁਸ਼ੀ ਦਾ ਮਕਾਮ ਹੈ ਕਿ ਇਹ ਪ੍ਰਬੰਧਕ ਸਤਾਰ੍ਹਵਾਂ ਜਗਰਾਤਾ ਮਹਾਮਾਈ ਦਾ ਕਰਵਾ ਰਹੇ ਨੇ। ਪਿਛਲੇ ਸਾਲ ਵੀ ਆਏ ਸੀ, ਬੜੇ ਪਿਆਰ ਨਾਲ, ਬੜੇ ਸਤਿਕਾਰ ਨਾਲ, ਬੜੀ ਅਦਬ ਨਾਲ ਔਰ ਬੜੀ ਸ਼ਾਨੋ ਸ਼ੌਕਤ ਦੇ ਨਾਲ ਇਹ ਹਰ ਸਾਲ ਆਯੋਜਨ ਕਰਦੇ ਆ। ਔਰ ਇਹ ਜਿੰਨੇ ਵੀ ਨਾਂ ਇਹਨਾਂ ਨੇ ਇੱਥੋਂ ਅਨਾਉਂਸ ਕੀਤੇ ਆ, ਜੋ ਆਪਣਾ ਸਨਮਾਨ ਚਿੰਨ੍ਹ ਲੈ ਕੇ ਗਏ ਨੇ, ਕੋਈ ਪੁਰਤਗਾਲ, ਕੋਈ ਆਸਟ੍ਰੇਲੀਆ, ਕੋਈ ਕੈਨੇਡਾ, ਕੋਈ ਯੂ ਐਸ ਏ। ਮੈਂ ਸਮਝਦਾ ਤੁਹਾਡਾ ਪਿੰਡ ਬਹੁਤ ਨਸੀਬਾਂ ਵਾਲਾ ਹੈ ਕਿ ਲਗਭਗ ਹਰ ਘਰ ਦੇ ਵਿੱਚੋਂ ਕੋਈ ਨਾ ਕੋਈ ਬੰਦਾ ਬਾਹਰ ਗਿਆ, ਜਿਹੜਾ ਪਿੱਛੇ ਵਾਲਿਆਂ ਦਾ ਵੀ ਧਿਆਨ ਰੱਖਦਾ ਹੈ। ਸਾਰਿਆਂ ਨਾਲੋਂ ਜ਼ਰੂਰੀ ਤੇ ਵੱਡੀ ਗੱਲ ਇਹ ਹੈ ਕਿ ਵਿਦੇਸ਼ਾਂ ਦੇ ਵਿੱਚ ਜਾ ਕੇ ਜਿਹੜੇ ਗਏ ਨੇ ਉਹਨਾਂ ਨੂੰ ਜ਼ਿਆਦਾ ਪਤਾ ਹੈ ਕਿ ਮਸਰੂਫੀਆਤ ਇੰਨੀਆਂ ਨੇ ਕਿ ਮਸ਼ੀਨ ਦੀ ਤਰ੍ਹਾਂ ਕੰਮ ਕਰਨਾ ਪੈਂਦਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਅੱਠ ਘੰਟੇ ਦਾ ਮਤਲਬ ਹੈ ਅੱਠ ਘੰਟੇ ਕੰਮ ਕਰਨਾ, ਔਰ ਇੰਨੀ ਮਸਰੂਫੀਆਤ ਦੇ ਵਿੱਚੋਂ ਕੰਮ ਕਰਕੇ ਆਣਾ, ਫਿਰ ਆਪਣੇ ਪਿਛੋਕੜ ਦਾ ਧਿਆਨ ਰੱਖਣਾ, ਆਪਣੇ ਧਾਰਮਿਕ ਖਿਆਲ ਮਨ 'ਚ ਰੱਖਣੇ, ਮੈਂ ਸਮਝਦਾ ਇਹੀ ਇਸ ਪਿੰਡ ਦੀ ਤਰੱਕੀ ਦਾ ਮੇਨ ਕਾਰਨ ਹੈ ਕਿ ਜਿਹੜੇ ਬੱਚੇ ਬਾਹਰ ਵੀ ਗਏ ਆ, ਉਹ ਆਪਣੇ ਪਿੰਡ ਨੂੰ ਯਾਦ ਰੱਖਦੇ, ਆਪਣੇ ਬਜ਼ੁਰਗਾਂ ਨੂੰ ਯਾਦ ਰੱਖਦੇ, ਆਪਣੇ ਪਿਛੋਕੜ ਨੂੰ ਯਾਦ ਰੱਖਦੇ, ਆਪਣੇ ਦੋਸਤ ਮਿੱਤਰਾਂ ਨੂੰ ਯਾਦ ਰੱਖਦੇ ਔਰ ਖੁੱਲ੍ਹ ਕੇ ਪੈਸਾ ਵੀ ਭੇਜਦੇ ਆ, ਜਿਹਦੇ ਨਾਲ ਇੰਨੇ ਵੱਡੇ ਲੈਵਲ ਦੇ ਉੱਤੇ ਜਗਰਾਤੇ ਦਾ ਆਯੋਜਨ ਹਰ ਸਾਲ ਕੀਤਾ ਜਾਂਦਾ।
ਜਿਹੜਾ ਬੰਦਾ ਆਪਣੇ ਜੋ ਧਾਰਮਿਕ ਵ੍ਰਿਤੀ ਦਾ ਆਦਮੀ ਹੈ, ਉਹਨੂੰ ਕਦੇ ਨੁਕਸਾਨ ਨਹੀਂ ਹੋ ਸਕਦਾ, ਹਮੇਸ਼ਾ ਉਹਦੀ ਤਰੱਕੀ ਹੁੰਦੀ ਹੈ। ਮੈਂ ਸਮਝਦਾ ਇਹ ਜਿਹੜਾ ਕਲਸਟਰ ਹੈ ਚਾਰ ਪੰਜ ਪਿੰਡਾਂ ਦਾ ਇਕੱਠਾ, ਉਸ ਦਾ ਮੇਨ ਕਾਰਨ ਇਹੋ ਹੀ ਹੈ ਤਰੱਕੀ ਦਾ ਕਿ ਧਾਰਮਿਕ ਖਿਆਲ ਨੇ। ਮੰਨੋ ਜਿਹਨੂੰ ਮਰਜ਼ੀ, ਚਾਹੇ ਮਹਾਮਾਈ ਨੂੰ ਮੰਨੋ, ਚਾਹੇ ਗੁਰੂ ਗ੍ਰੰਥ ਸਾਹਿਬ ਨੂੰ ਮੰਨੋ, ਰਾਮ ਨੂੰ ਮੰਨੋ, ਕ੍ਰਿਸ਼ਨ ਨੂੰ ਮੰਨੋ, ਹੈ ਇੱਕੋ ਹੀ ਜੋਤ, ਇੱਕੋ ਹੀ ਰੂਪ ਹੈ, ਸਿਰਫ ਤੇ ਸਿਰਫ ਆਪਣੇ ਮਨ ਦਾ ਖਿਆਲ ਹੈ। ਸੋ ਮੈਂ ਅੱਜ ਦੇ ਦਿਨ ਸਾਰੇ ਪ੍ਰਬੰਧਕਾਂ ਨੂੰ ਔਰ ਦੂਰ ਦੁਰਾਡੇ ਬਾਹਰ ਬੈਠੇ ਮੁੰਡਿਆਂ ਨੂੰ ਵੀ ਮੁਬਾਰਕਬਾਦ ਦਿੰਦਾ ਔਰ ਮੈਂ ਆਸ ਰੱਖਦਾ ਕਿ ਇਸੇ ਤਰ੍ਹਾਂ ਹਰ ਸਾਲ ਆਯੋਜਨ ਕਰਨਗੇ।
ਤੇ ਜਿਹੜੀਆਂ ਕੌਮਾਂ ਆਪਣੇ ਗੁਰੂਆਂ, ਪੀਰਾਂ, ਪੈਗੰਬਰਾਂ ਅਤੇ ਦੇਵੀ ਦੇਵਤਿਆਂ ਦੀ ਭਗਤੀ ਦੇ ਵਿੱਚ ਲੀਨ ਰਹਿੰਦੀਆਂ ਨੇ, ਉਹਨਾਂ ਦੀਆਂ ਯਾਦਾਂ ਮਨਾਉਂਦੀਆਂ ਰਹਿੰਦੀਆਂ ਨੇ, ਉਹ ਹਮੇਸ਼ਾ ਹੀ ਪ੍ਰਫੁੱਲਤ ਹੁੰਦੀਆਂ ਨੇ, ਤਰੱਕੀ ਕਰਦੀਆਂ ਨੇ। ਸੋ ਇਸੇ ਕੜੀ ਤਹਿਤ ਹੀ ਤੁਹਾਨੂੰ ਦੱਸ ਦਈਏ, ਫਰੈਂਡਸ ਯੂਥ ਕਲੱਬ ਨਵਾਂਸ਼ਾਲਾ ਤੇ U S A youth club ਦੇ ਸਹਿਯੋਗ ਸਦਕਾ ਜੋ ਸਤਾਰ੍ਹਵਾਂ ਮਹਾਮਾਈ ਦਾ ਵਿਸ਼ਾਲ ਭਗਤੀ ਜਾਗ- ਜਾਗਰਣ ਹੈ, ਉਹ ਨਵਾਂਸ਼ਾਲਾ ਦੇ ਵਿੱਚ ਜਿਹੜਾ ਵਾ ਆਯੋਜਨ ਕੀਤਾ ਗਿਆ ਵਾ। ਵੱਡੀਆਂ ਰੌਣਕਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਤੁਹਾਨੂੰ ਦੱਸ ਦਈਏ ਕਿ ਬੇਸ਼ੱਕ ਪਿੰਡ ਪੱਧਰ ਤੇ ਨਵਰਾਤਰਿਆਂ ਦੇ ਇਹਨਾਂ ਪਵਿੱਤਰ ਦਿਹਾੜਿਆਂ ਦੇ ਚੱਲਦਿਆਂ ਜਿਹੜਾ ਵਾ ਮਹਾਮਾਈ ਦੇ ਜਗਰਾਤਿਆਂ ਦੀਆਂ ਰੌਣਕਾਂ ਜਿਹੜੀਆਂ ਨਜ਼ਰ ਆਉਂਦੀਆਂ ਨੇ, ਪਰ ਜੇਕਰ ਨਵਾਂਸ਼ਾਲਾ ਦੇ ਜਾਗਰਣ ਦੀ ਗੱਲ ਕੀਤੀ ਜਾਵੇ ਤਾਂ ਇਹਦੀ ਰੂਪ ਰੇਖਾ ਜਿਹੜੀ ਆ ਇੰਨੀ ਵਿਸ਼ਾਲ ਬਣ ਚੁੱਕੀ ਆ, ਇੰਨੀ ਵੱਡੀ ਬਣ ਚੁੱਕੀ ਆ ਕਿ ਜ਼ਿਲ੍ਹਾ ਪੱਧਰ ਦੇ ਉੱਤੇ ਨਵਾਂਸ਼ਾਲਾ ਦਾ ਜੋ ਭਗਵਤੀ ਜਾਗਰਣ ਆ, ਇਹਦੇ ਵਿੱਚ ਹਾਜ਼ਰੀਆਂ ਭਰਨ ਵਾਸਤੇ ਪਿੰਡ ਪੱਧਰ ਤੋਂ ਦੂਰ ਦਰਾਡੇ ਤੋਂ ਜਿਹੜੀਆਂ ਸੰਗਤਾਂ, ਸ਼ਰਧਾਲੂ ਨੇ, ਉਹ ਪੁੱਜੇ ਨੇ। ਤੇ ਅੱਜ ਵੀ ਜਿਵੇਂ ਵੱਡੇ ਚਿਹਰੇ ਹਰ ਸਾਲ ਹੀ ਜਿਹੜੇ ਨੇ ਇਸ ਮੰਚ ਤੋਂ ਨਜ਼ਰ ਆਉਂਦੇ ਨੇ, ਫਿਰੋਜ਼ ਖਾਨ ਨੇ ਜੋ ਸੁਰੀਲੀ ਆਵਾਜ਼ ਦੁਆਰਾ, ਫਨ ਦੀ ਫਨਕਾਰ ਦੁਆਰਾ ਜਿਹੜਾ ਸ਼ਰਧਾਲੂਆਂ ਨੂੰ ਮੰਤਰ ਮੁਗਧ ਕਰਦੇ ਹੋਏ ਨਜ਼ਰ ਆ ਰਹੇ ਨੇ। ਸੀਨੀਅਰ ਕਾਂਗਰਸੀ ਆਗੂ ਅਸ਼ੋਕ ਚੌਧਰੀ ਮੁੱਖ ਮਹਿਮਾਨ ਦੇ ਤੌਰ ਦੇ ਉੱਪਰ ਪੁੱਜੇ ਨੇ। ਤੁਹਾਨੂੰ ਦੱਸ ਦਈਏ ਕਿ ਜਿਵੇਂ ਇੱਥੋਂ ਦੇ ਸਰਪੰਚ ਨੇ ਪਿੰਡ ਦੇ ਨਵਾਂਸ਼ਾਲਾ ਦੇ ਸੁਲੱਖਣ ਸਿੰਘ ਬੱਲੀ ਜੀ, ਉਹਨਾਂ ਦੇ ਜੋ ਵਾਰਸ ਨੇ ਉਹ ਇਸ ਯੂਥ ਕਲੱਬ ਦੇ ਜਿਹੜੇ ਨੇ ਪ੍ਰਧਾਨ ਨੇ ਵਿਕਰਮਜੀਤ ਸਿੰਘ ਜੀ, ਉਹ ਵੀ ਸਾਡੇ ਨਾਲ ਮੌਜੂਦ ਨੇ। ਸੋ ਜ- ਜੋ ਇਸ ਮੰਚ ਦੇ ਸੰਚਾਲਕ ਨੇ ਜਿਵੇਂ ਹਰਜੀਤ ਸਿੰਘ ਮੁਲਤਾਨੀ ਜੀ, ਉਹ ਵੀ ਮੌਜੂਦ ਨੇ। ਆ ਗੱਲਬਾਤ ਕਰ ਲੈਂਦੇ ਆ। ਸੋ ਇਸ ਜਾਗਰਣ ਦੀ ਜਿਹੜੀ ਵੱਡੀ ਰੂਪਰੇਖਾ ਜ਼ਿਲ੍ਹਾ ਪੱਧਰ ਤੇ ਪੁੱਜ ਚੁੱਕੀ ਹੈ ਤੇ ਵੱਡੀਆਂ ਰੌਣਕਾਂ ਨਜ਼ਰ ਆ ਰਹੀਆਂ ਨੇ। ਲਾਈਟਾਂ ਦੇ ਸੁਚੱਜੇ ਜਿਹੜੇ ਨੇ ਤੁਸੀਂ ਪ੍ਰਬੰਧ ਕੀਤੇ ਹੋਏ ਨੇ, ਚਾਰ ਚੁਫੇਰੇ ਚਹਿਲ ਪਹਿਲ ਆ, ਰੌਣਕਾਂ ਲੱਗੀਆਂ ਹੋਈਆਂ ਨੇ, ਵਧਾਈ ਦੇ ਪਾਤਰ ਹੋ।
ਜੈ ਮਾਤਾ ਦੀ ਸਾਰਿਆਂ ਨੂੰ ਜੀ। ਇਹ ਸਭ ਸੰਗਤਾਂ ਦੇ ਨਾਲ ਹੀ ਆ ਜੀ, ਮਾਤਾ ਰਾਣੀ ਦਾ ਆਸ਼ੀਰਵਾਦ ਹੈ ਜੀ। ਇਸ ਲਈ ਸਾਡਾ ਜਾਗਰਣ ਹਰ ਸਾਲ ਸਤਾਰ੍ਹਵਾਂ ਜਾਗਰਣ ਹੈ ਜੀ ਅਤੇ ਪੂਰੇ ਇਲਾਕੇ ਦੇ ਲੋਕ ਧੂਮ ਧਾਮ ਕੇ ਸਾਡੇ ਜਗਰਾਤੇ ਵਿੱਚ ਪਹੁੰਚਦੇ ਆ ਅਤੇ ਸਾਡੇ ਜਗਰਾਤੇ ਦੀ ਸ਼ੋਭਾ ਬਣਾਉਂਦੇ ਆ। ਅਤੇ ਸਾਡੇ ਸਟੇਜ ਸੈਕਟਰੀ ਸਾਹਿਬ ਹਰਜੀਤ ਸਿੰਘ ਜੀ ਇਹ ਗੱਲ ਕਰਨਗੇ ਅੱਗੇ।
ਸੋ ਹਰਜੀਤ ਸਿੰਘ ਜੀ, ਕਿਵੇਂ ਦੇਖਦੇ ਹੋ ਇਹਨਾਂ ਰੌਣਕਾਂ ਨੂੰ? ਦੂਰ ਦਰਾਡੇ ਤੋਂ ਜਿੱਥੋਂ ਸੰਗਤਾਂ ਚੱਲ ਕੇ ਆਈਆਂ ਨੇ, ਵਿਦੇਸ਼ਾਂ ਤੋਂ ਐਨ ਆਰ ਆਈਆਂ ਦਾ ਵੀ ਵੱਡਾ ਸਹਿਯੋਗ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਸਤਿਕਾਰਯੋਗ ਪ੍ਰੈਜ਼ੀਡੈਂਟ ਵਿਕਰਮਜੀਤ ਸਿੰਘ ਜੀ, ਜਿੱਦਾਂ ਪਹਿਲੇ ਦੱਸਿਆ ਹੀ ਹੈ ਕਿ ਜੋ ਸਾਡਾ ਸਤਾਰ੍ਹਵਾਂ ਮਹਾਮਾਈ ਜਾਗਰਣ ਜੋ ਅਸੀਂ ਹਰ ਸਾਲ ਹੀ ਕਰਵਾਉਂਦੇ ਹਾਂ, ਇਸ ਜਾਗਰਣ ਦੇ ਵਿੱਚ ਵਿਸ਼ੇਸ਼ ਤੌਰ 'ਤੇ ਜੋ ਸਹਿਯੋਗ ਹੈ ਐਨ ਆਰ I ਵੀਰਾਂ ਦਾ ਹੈ, ਯੂ ਐਸ ਏ ਕਲੱਬ ਅਤੇ ਫਰੈਂਡਸ ਕਲੱਬ ਅਤੇ ਸਾਰੀ ਹੀ ਸੰਗਤ ਜੋ ਆਪਣੇ ਇਲਾਕੇ ਦੀ ਹੈ, ਉਹਨਾਂ ਦਾ ਵੀ ਸਹਿਯੋਗ ਹੈ। ਔਰ ਖਾਸ ਤੌਰ 'ਤੇ ਜੋ ਵਧੀਆ ਸਹਿਯੋਗ ਜਦੋਂ ਸ਼ੁਰੂ ਹੋਇਆ ਵਾ, ਇਸ ਦੇ ਵਿੱਚ ਜਿੰਨੀ ਸਾਡੀ ਸੰਗਤ ਹੈ ਪਿੰਡ ਦੀ, ਤਨ ਮਨ ਧਨ ਦੇ ਨਾਲ ਸੇਵਾ ਕਰਦੀ ਹੈ। ਔਰ ਇਸ ਵਿੱਚ ਮੁੱਖ ਮਹਿਮਾਨ ਦੇ ਤੌਰ 'ਤੇ ਸ਼੍ਰੀ ਬਾਬੂ ਅਸ਼ੋਕ ਚੌਧਰੀ ਜੀ ਵੀ ਪਹੁੰਚੇ ਹਨ, ਸੋ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਹੋਰ ਵੀ ਸਮੂਹ ਲਾਗੇ ਪਿੰਡ ਦੀਆਂ ਪੰਚਾਇਤਾਂ, ਸਰਪੰਚ ਸਾਹਿਬਾਨ ਪਹੁੰਚੇ ਹਨ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਠੀਕ ਹੈ ਜੀ, ਸੋ ਧੰਨਵਾਦ ਕਰਦੇ ਹੋਏ ਜਿਹੜੇ ਨੇ ਨਜ਼ਰ ਆ ਰਹੇ ਨੇ, ਕਿਉਂਕਿ ਜਦੋਂ ਇੰਨਾ ਵੱਡਾ ਜਿਹੜਾ ਵਾ ਉਮੀਦ ਤੋਂ ਵੱਡੀਆਂ ਜਿਹੜੀਆਂ ਨੇ ਉਹ ਸਹਿਯੋਗ ਸੰਗਤਾਂ ਵੱਲੋਂ ਮਿਲਦਾ ਹੋਵੇ, ਇਲਾਕੇ ਵੱਲੋਂ ਮਿਲਦਾ ਹੋਵੇ, ਤੇ ਫਿਰ ਪ੍ਰਬੰਧਕਾਂ ਦਾ ਰੋਮ ਰੋਮ ਜਿਹੜਾ ਵਾ ਸ਼ਰਧਾਲੂਆਂ ਦਾ, ਸੰਗਤਾਂ ਦੇ ਰਿਣੀ ਹੋ ਜਾਣਾ, ਇਹ ਇੱਕ ਸੁਭਾਵਿਕ ਵਰਤਾਰਾ ਹੁੰਦਾ। ਸੋ ਉਮੀਦ ਕਰਾਂਗੇ ਨਿਰਲੇਪ ਟੀਵੀ ਵੱਲੋਂ ਕਿ ਅਜਿਹੇ ਉਪਰਾਲੇ ਨੇ ਜਿਵੇਂ ਇਲਾਕੇ ਦੇ ਵਿੱਚ ਵੱਡੇ ਨੌਜਵਾਨਾਂ ਵੱਲੋਂ ਜਿਹੜੇ ਵਿੱਢੇ ਜਾਂਦੇ ਨੇ, ਸੋ ਇਹੋ ਜਿਹੇ ਧਾਰਮਿਕ ਉਪਰਾਲਿਆਂ ਦੇ ਨਾਲ ਜਿਹੜੀ ਆਪਣੀ ਪੀੜ੍ਹੀ ਹੈਗੀ ਆ ਉਹ ਹਮੇਸ਼ਾ ਹੀ ਧਰਮ ਤੇ ਵਿਰਸੇ ਦੇ ਨਾਲ ਹਮੇਸ਼ਾ ਹੀ ਅ, ਜੁੜੀ ਰਹਿੰਦੀ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।